ਕੁੜੀ ਰੋਣ ਲੱਗ ਗਈ ਸੀ ਨਾ ਇਹ ਕੀ ਮਾਮਲਾ ਕਿਸ ਤਰ੍ਹਾਂ ਕੀ ਹੋਇਆ ਕੀ ਸਾਡੇ ਭਰਾ ਨੇ ਇੱਕ ਮਿੰਟ ਇੱਕ ਕਰੋ ਕਰੋ ਭਾਈ ਹਾਂਜੀ ਭਾਈ ਉਹ ਤਾਂ ਮੁੰਡਾ ਮਰ ਗਿਆ ਜੀ ਤੁਸੀਂ ਕੁੜੀ ਨੇ ਸਾਰਾ ਕਰਵਾਇਆ ਜੋ ਜੀਤਾ ਕੁੜੀ ਨੇ ਦਿੱਤਾ ਕਿੰਨੇ ਚਿਰ ਤੋਂ ਰਿਲੇਸ਼ਨ ਚ ਸੀ 4 ਸਾਲ ਸੀ ਕੀ ਗੱਲਬਾਤ ਹੋਈ ਸੁਸਾਈਡ ਕਰਨ ਦਾ ਕਾਰਨ ਕੀ ਦੇਤਾ پتہ ਹੀ ਨਹੀਂ ਪਹਿਲਾਂ ਕਿੰਦੀ ਵਿਆਹ ਕਰੋੜਾ ਘਰ ਗੱਲ ਕਰ ਸਾਰਿਆਂ ਨਾਲ ਗੱਲ ਵੀ ਕੀਤੀ ਗੱਲਬਾਤ ਕੀਤੀ ਸਾਰਿਆਂ ਨਾਲ ਬਾਦ ਵਿੱਚ ਹੋਰ ਨਾ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਆ ਵਿੱਚ ਕਿਸੇ ਨਾਲ ਵੀ ਕਰਦੀ ਰਹੀ ਨੂੰ ਫੇਜ ਰੱਖਿਆ ਮਰ ਲਈ ਮਜਬੂਰੀ ਕੀਤਾ ਉਹਨੂੰ ਇਸ ਦੇਖ ਵੀ ਜਾਂਦੀ ਸੀ ਹਾਂਜੀ ਐਲਟਸ ਵਗੈਰਾ ਕਰੰਡੀ ਚਾਹੇ ਲੜਕੀ ਦੇ ਘਰ ਉਹਦੇ ਹੀ ਰਹਿੰਦੇ ਨੇ ਹਾਂਜੀ ਰਹਿੰਦੇ ਨੇ ਕੋਸਰ ਵਗੈਰਾ ਲੜਕੇ ਨੂੰ ਚੁੱਕ ਜਾਂਦਾ ਹਾਂਜੀ ਪੁੱਟਾ ਗਿਆ ਤਾਂ ਇਹ ਅਗਲੇ ਨੇ ਇੱਕ ਕਦਮ ਚੁੱਕਿਆ ਜੀ ਕਿੰਨੀ ਐ ਸੀਗੀ ਤੁਹਾਡੇ ਕੋਲ ਮੇਰੀ ਜੀ ਕਿਸੇ ਵਿਚਾਲੇ ਮਰੀ ਉਹ ਲੜਕੀ ਦੇ ਕਿ ਕੀ ਕਿ ਜਰਕ ਕੋ ਫਰਮ ਨਹੀਂ ਪਤਾ ਉਹਨੂੰ ਬੜਾ ਸ਼ੱਕ ਇਨਸਾਫ ਚਾਹੀਦਾ ਜ਼ਰੂਰ ਪੁਲਿਸ ਨੇ ਐਫ ਆਈ ਆਰ ਦਸ ਕੇ ਆਪੀ ਕੀ ਜਰਤ ਕੋ ਅੱਧਾ ਦੀ ਕਾਰਵਾਈ ਨਹੀਂ ਹੋਈ ਕਾਰਵਾਈ ਬੱਚੇ ਨੇ ਕਿ ਫੱਦਾ ਵੀ ਕਿਸ ਤਰ੍ਹਾਂ ਕੋਈ ਦਵਾਈ ਖਾਦੀ ਨਹੀਂ ਲਈ ਜਿਹਦੇ ਘਰ ਦੇ ਬਾਹਰ ਜਾ ਪਤਾ ਨਹੀਂ ਸਰ ਮੈਂ ਵੇਖੀ ਨਹੀਂ ਐਫ ਆਈ ਆਰ ਨਹੀਂ ਵੇਖੀ ਨਹੀਂ ਜੋ ਸੁਸਾਇਟੀ ਦਾ ਪਤਾ ਲੱਗਾ ਸਰ ਮੋਟੇ ਨੇ ਐ ਜੋ ਵੀ ਉਹ ਬਣਾਇਆ ਯੂਜ਼ਰ ਕੋਈ ਵੀਡੀਓ ਇਹ ਬਣਾਇ ਸੋਸਾਇਟੀ ਕੀਤਾ ਹੈ ਕਿ ਕਿਤੇ 10-10 ਮੁੰਡੇ ਵੀ ਇਹਨਾਂ ਦੇ ਘਰੋਂ ਗਲੀ ਵੱਲੋਂ ਆਇਆ ਤੇ ਇੱਥੇ ਪੀਲੀਦਾ ਬਾਈ ਉੱਥੇ ਗਲੀ ਦੇ ਬਾਹਰ ਹੀ ਡਿੱਗਾ ਹੋਇਆ ਅੱਛਾ ਲੜਕੀ ਦੇ ਘਰ ਦੇ ਬਾਹਰ ਹੀ ਹਾਂਜੀ ਘਰ ਦੇ ਨਹੀਂ ਕੋਈ ਗਲੀ ਦੇ ਬਾਹਰ ਕਿ ਪਤਾ ਨਹੀਂ ਘਰ ਦੇ ਡਿੱਗਿਆ ਹੀ ਕੋਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਐ ਸਾਨੂੰ ਕੁੜੀ ماں ਦੀ ਜਾ ਹਨੂਮਨ ਸਾਹਿਬ ਚਾਹੀਦਾ ਕੁੜੀ ਤੇ ਕਾਰਵਾਈ ਹੋਣੀ ਚਾਹੀਦੀ ਕੁੜੀ ਦੇ ਪਿਓ ਤੇ ਕਾਰਵਾਈ ਹੋਣੀ ਚਾਹੀਦੀ ਕੀ ਰਿਆ ਨਾ ਰਹਾ ਕਰਾ ਸੀ ਕੀ ਗੱਲ ਬਾਤ ਗੱਲ ਬਾਤ ਸਿਆਦ ਮੇਰਾ ਛੋਟਾ ਭਰਾ ਸੀ ਮੈਂ ਬੱਚਿਆਂ ਨੂੰ ਪਾਲਿਆ ਸੀ ਉਹਨੇ ਸੁਸਾਇਸਾਈਡ ਕਰਾਇਆ ਕੁੜੀ ਦੇ ਚੱਕਰ ਦੇ ਵਿੱਚ ਕਿੰਨੇ ਸਾਲ ਦਾ ਸੀ 25 ਸਾਲ ਦਾ ਸਰ ਮੁੰਡਾ ਹੈ ਕੀ ਕਾਦੀ ਗੱਲ ਸੁਸਾਇਸਾਈਡ ਦੀ ਗੱਲ ਇਹ ਕਿ ਸਰ 4 ਸਾਲ ਅਗੇ ਕੁੜੀ ਦੇ ਰਿਲੇਸ਼ਨ ਵਿੱਚ ਰਹਿੰਦੇ ਨਾ ਗੱਲਾਂ ਬਾਤਾਂ ਕਰਦੇ ਸੀ ਇਕੱਠੇ ਆਉਂਦੇ ਸੀ ਇਕੱਠੇ ਜਾਂਦੇ ਸੀ ਕਦੀ ਬਜੇਰੀਆ ਕਦੀ ਕਿਤੇ ਆਹਰ ਆਹਰ ਘੁੰਮਦੇ ਸੀ ਤੇ ਕੁੜੀ ਨੇ ਤਿੰਨ 15 ਤਰੀਕ ਨੂੰ ਕੁੜੀ ਦਾ ਬਰਥਡੇ ਸੀ ਉਹ ਸੈਲੀਬ੍ਰੇਟ ਕੀਤਾ ਉਹਦੋਂ ਨਾਲ ਕੰਮ ਦੀ ਰਹੀ ਜਾਂਦੀ ਰਹੀ ਤੇ ਦੋ ਤਿੰਨ ਦਿਨਾਂ ਦੇ ਵਿੱਚ ਉਹਨੇ ਕਹਿਤਾ ਕਿ ਮੇਰੀ ਬਾਹ ਦੀ ਕਿ ਮੈਂ ਬਾਹ ਜਾਣਾ ਚਾਹੀਦਾ ਦਿਨ ਮੇਰਾ ਕੋਈ ਫਿਊਚਰ ਨਹੀਂ ਹੈਗਾ ਤੇ ਇਹਨੂੰ ਜਵਾਬ ਦਿੱਤਾ ਜਦ ਕਿ ਅਸੀਂ ਸਾਰੇ ਘਰ ਨਾਲ ਗੱਲ ਕੀਤੀ ਸੀ ਅਸੀਂ ਤੇਰੇ ਰਿਸ਼ਤੇ ਲੋ ਕਰਦੇ ਗੱਲ ਦੋਦਾਂ ਸਾਰੀ ਕੀਤੀ ਹੈ ਤੇ ਕੁੜੀ ਨੇ ਪਤਾ ਨਹੀਂ ਨੂੰ 100 ਆਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ ਕੁੜੀ ਨੇ ਕੀ ਕੱਲ ਮੱਲਦੇ ਨੂੰ ਕਿਹਾ ਕਿਨੇ ਛਦਾਈ ਨੇ ਸਾਡੇ ਬਣਾਨੇ ਦਵਾਈ ਪੀਣੀ ਸੀ ਸਰ ਤੇ ਰਿਸ਼ਤੇ ਦੀ ਗੱਲ ਹੁੰਦੀ ਪਈ ਸੀ ਕਿ ਸਰ ਘਰ ਸਾਡੇ ਚੱਲਦੀ ਸੀ ਤਾਂ ਸਾਰੀ ਹਾਂ ਕੁੜੀ ਵੱਲੋਂ ਨਾ ਕਿ ਕੁੜੀ ਦੇ ਘਰ ਜਾਣ ਜਦੋਂ ਜਾਣ ਲੱਗੀ ਸੀ ਤੇ ਕੁੜੀਆਂ ਨੇ ਉਲਟੋ ਕਿਹਾ ਕਿ ਜੀ ਇਹ ਮੇਰੇ ਘਰ ਹੋਗੇ ਤੇ ਮੈਂ ਮੈਂ ਉਲਟੇ ਵੀ ਕਰ ਸਕਦੀ ਤੁਹਾਡੇ ਤੇ ਵੀ ਮੈਂ ਤੁਹਾਨੂੰ ਫालतੂ ਵੀ ਗੱਲ ਕੋਈ ਗੱਲ ਵੀ ਕਰ ਸਕਦੀ ਕੋਈ ਉਲਟ ਸਲਟ ਵੀ ਬੋਲ ਸਕਦੀ ਤੇ ਬਈ 4 ਸਾਲ ਹੋ ਗਏ ਰਿਲੇਸ਼ਨ ਦੇ ਵਿੱਚ ਕੁੜੀ ਦੇ ਕਿਸ ਤਰ੍ਹਾਂ ਗੱਲਬਾਤ ਕਰਨੀ ਕੋ ਪਤਾ ਲੱਗਦਾ ਅਸਲ ਵਿੱਚ ਕਿ ਮੇ ਤਾਂ ਸਕੂਲ ਦੇ ਪੜ੍ਹਦੀ ਸੀ ਉਹਦਾ ਆਮ ਜਾਂਦਾ ਸੀ ਇਹ ਵੀ ਉਹ ਵੀ ਜਾਂਦਾ ਸੀ ਆ ਮਿਲਣ ਦੇ ਨੰਬਰ ਦਿੱਤੇ ਕਿ ਨੰਬਰਾਂ ਤੋਂ ਬਾਅਦ ਆਈਡੀਆਂ ਜੋ ਵੀ ਜਿਸੇ ਵੀ ਉਹ ਕੰਮ ਚੱਲਦਾ ਰਿਹਾ ਸਰ ਅਜੀਬ ਚੱਲਦਾ ਅੱਛੇ ਕੇ ਸਰ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦਾ ਸਰ ਪੁਲਿਸ ਸਾਡਾ ਕੋਈ ਸਾਥ ਨਹੀਂ ਤੇ ਪੁਲਿਸ ਵੀ ਤੁਹਾਡੇ ਸਾਥ ਨੂੰ ਨਹੀਂ ਸਰ ਕੁਝ ਨਹੀਂ ਕੀਤਾ ਬੁੱਛੇ ਕੀ ਸਮਝ ਉਹਨਾਂ ਦਾ ਸਾਥ ਦਿੱਤੇ ਜਾਂ ਨਹੀਂ ਨਹੀਂ ਸਰ ਕਿਉਂਕਿ ਜਦੋਂ ਸਾਡੀ ਸੁਣੀ ਨਹੀਂ ਗਈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਨਹੀਂ ਕੀ ਕਹਿ ਸਕਦੇ ਪਰ ਪੰਜਾਬ ਕੰਪਲੇਨਟ ਲਿਖਾਈ ਦੀ ਹਾਂਜੀ ਸਰ ਲਿਖਾਈ ਸਭ ਕੁਝ ਕੀਤਾ ਇਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਭਾਜੀ ਸਰ ਅਸੀਂ ਤੁਮਨੇ ਵੀ ਕੁੜੀ ਦੇ ਐਕਸ਼ਨ ਲਿਆ ਜਾਵੇ ਹੂੰ ਜੋ ਸਾਡੀ ਤੁਹਾਡਾ ਤੇ ਭਰਾ ਚਲ ਗਿਆ ਸਰ ਉਹਨੇ ਤੇ ਵਾਪਸ ਹੁਣਾ ਪਰ ਕੁੜੀ ਨੂੰ ਕੋਸ਼ਨਾ ਕੋਸੇ ਸੀਆ ਦਿੱਤਾ ਜਾਵੇ ਕਿਉਂਕਿ ਸਾਡੇ ਨਾਲ ਆਇਆ ਸੀ ਚੁੰਨੇ ਕਿਸੇ ਹੋਰ ਭਰਾ ਦੇ ਕਿਸੇ ਹੋਰ ਮਾੜ ਦੇ ਨਾਲ ਨਾ ਹੋਵੇ ਹਾਂ ਅਸੀਂ ਇਹ ਚੁੰਨੇ ਸਰ ਕੋਈ ਆਪਸ ਵਿੱਚ ਕੋਈ ਪ੍ਰੇਮ ਸੰਬੰਧ ਸੀ ਤੇ ਇਹਨਾਂ ਦੇ ਆਪਸ ਵਿੱਚ 3-4 ਸਾਲ ਤੋਂ ਕੋਈ ਆਪਸ ਵਿੱਚ ਇਹਨਾਂ ਦੀ ਤੁਸ ਮਮਾ ਹੋਈ ਅਤੇ ਇਸੇ ਕਲੋਂ ਇਹਨੇ ਲੜਕੇ ਨੇ ਕੋਈ ਜਿਲੀ ਜੀ ਕਹਿੰਦੀ ਤੇ ਲੜਕੇ ਦੇ ਭਰਾ ਦੇ ਬਾਨਾ ਤੇ ਪਰਚਾ ਦਰਜ ਕਰਤਾ ਤੇ ਅੱਜ ਇਹ ਪੋਸਟਮਾਰਟਮ ਕਰਵਾ ਰਹੇ ਆਂ ਗਾਂ ਜੋ ਵੀ ਤਰਤੀਸ ਆਉਂਦਾ ਵਾ ਉਹ ਤੁਹਾਨੂੰ ਇਹ 12 ਦੱਸਿਆ ਜਾਏਗਾ ਇਹ 100 108 ਬੀਐਨ ਸਰ ਇਨਕੁਆਰੀ ਕੀ ਪਤਾ ਲੱਗਾ ਜਨੂਨ ਕਰ ਇਨਕੁਆਰੀ ਵੇਖੋ ਜੀ ਇਹ ਤੇ ਤਫਤੀਸ਼ ਦਾ ਪਾਰਟ ਹੈ ਜੇ ਤੇ ਆਪ ਪੋਸਟਮਾਰਟਮ ਕਰਵਾ ਰਹੇ ਹਾਂ ਪਰਚਾ ਦੇਖ ਪੋਸਟਮਾਰਟਮ ਕਰਵਾ ਰਹੇ ਹਾਂ ਹਾਂ ਜੀ ਜੋ ਵੀ ਅੱਗੇ ਸਾਹਮਣੇ ਆਇਆ ਗੋਲਡ ਸਟੇਜ ਚ ਕੀ ਪਤਾ ਲੱਗਾ ਜੀ ਕਿ ਇਨਫੋਰਮੇਸ਼ਨ ਤੁਹਾਨੂੰ ਕੀ ਮਿਲੀ ਹੈ ਕਾਰਨ ਕੀ ਹੈ ਜੀ ਕਾਰਨ ਉਹ ਹੀ ਪ੍ਰੇਮ ਸੰਬੰਧ ਸੀ ਜੀ ਆਪਸ ਵਿੱਚ ਇਹਨਾਂ ਦੇ ਲੜਕੀ ਲੜਕੀ ਦੇ ਕੋਈ ਇਹਨਾਂ ਦੇ ਆਪਸ ਵਿੱਚ ਕੋਈ ਗੱਲਬਾਤ ਹੋਈ ਉਹਨੇ ਭਰਾ ਨੂੰ ਉਹਨੇ ਦੱਸਿਆ ਤੇ ਉਹਦੇ ਭਰਾ ਦੇ ਬਿਆਨਾਂ ਦੇ ਪਰਚਾ ਦਰਜ ਕਰ ਦਿੱਤਾ ਜੀ ਠੀਕ ਹੈ ਪਰਿਵਾਰ ਵੱਲੋਂ ਕਿਹਾ ਕਿ ਮਹੀਨੇ ਤੋਂ ਉਹਨਾਂ ਦਾ ਪੇਪਾ ਜਿਹੜਾ ਧਮਕੀਆਂ ਦੇ ਰਿਹਾ ਸੀ ਮੁੰਡੇ ਨੂੰ ਨਹੀਂ ਜੀ ਇਸ ਦਾ ਅੱਜ ਸਾਡੇ ਸਾਹਮਣੇ ਤਾਂ ਕੋਈ ਗੱਲ ਨਹੀਂ ਆਈ ਤੇ ਜੇ ਹੋਏਗੀ ਤੇ ਕੋਈ ਨਾ ਕੋਈ ਤਫਤੀਸ਼ ਦਾ ਪੜ ਹੈ ਦੇਖ ਲਾਂਗੇ ਕੀ ਕਾਰਵਾਈ ਕੀਤੀ ਜੀ ਹਾਂਜੀ ਹੁਣ ਪਰਚਾ ਦਰਜ ਕੀਤਾ ਜੀ ਆਪਣਾ ਉਹ ਲੜਕੀ ਦੇ ਖਿਲਾਫ ਕਰ ਠੀਕ ਲੜਕੇ ਦੇ ਭਰਾ ਦੇ ਬਿਆਨਾਂ ਦੇ ਓਕੇ ਜੀ ਠੀਕ